ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੰਦਨਕੇ, ਤਹਿਸੀਲ ਬਾਬਾ ਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ, ਸਾਜਨ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਆ ਗੱਭਣ ਵੈੜ ਤੁਹਾਨੂੰ ਦਿਖਾਉਣੀ ਹੈ ਚੰਗੇ ਰਿਕਾਰਡ ਵਾਲੀ। ਇੱਕ ਆ ਸੂਈ ਸਵਾਈ ਆ ਤੇ ਕੋਈ ਦੁੱਧ ਚੰਗਾ ਤਿਆਰ ਆ, ਤੇ ਇੱਕ ਬੱਚੇ ਤੋਂ ਬਿਨਾਂ ਇੱਕ ਆ ਤੋਕੜ ਤੁਹਾਨੂੰ ਐਰ ਸ਼ਹਿਰ ਤੁਹਾਨੂੰ ਦਿਖਾਉਣੀ ਆ। ਚੰਗੇ ਕੱਦ ਕਾਠ 'ਚ ਆ, ਚੰਗੇ ਰਿਕਾਰਡ ਵਾਲੀ ਆ। ਇਹ ਤਿੰਨ ਗਾਵਾਂ ਤੁਹਾਨੂੰ ਦਿਖਾਉਣੀਆਂ ਵਾ, ਤਿੰਨੇ ਜਿਹੜੀਆਂ ਚੰਗੇ ਦੁੱਧ ਵਾਲੀਆਂ ਵਾ। ਬਾਕੀ ਗੱਲਬਾਤ ਤੁਹਾਨੂੰ ਕਰਦੇ ਆ ਤੇ ਪੁੱਛਦੇ ਸਾਰੀ ਡਿਟੇਲ। ਬਾਕੀ ਸੂਈਆਂ ਦੀ ਆਪਣੀ ਚਵਾਈ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਵਧੀਆ ਵਧੀਆ, ਕਿਰਪਾ ਹੈ ਬਾਬਾ ਦੀਪ ਸਿੰਘ ਦੀ।
ਚਲੋ ਕਿਰਪਾ ਚਾਹੀਦੀ ਜੀ।
ਹਾਂਜੀ ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ ਆਪਣਾ
ਨਾਂ ਸਾਜਨ, ਪਿੰਡ ਚੰਨਣਗੇ, ਤਹਿਸੀਲ ਬਾਬਾ ਕਾਲਾ ਸਾਹਿਬ, ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
ਸੱਤਰ ਅੱਠ ਸਤੱਤਰ ਉਣੰਜਾ ਇੱਕ ਸਤਾਹਠ।
ਠੀਕ ਹੈ।
ਹਾਂਜੀ ਹਾਂਜੀ।
ਅੱਜ ਗਾਵਾਂ ਸਾਰੀਆਂ ਚੰਗੇ ਦੁੱਧ ਵਾਲੀਆਂ ਹੀ ਆ ਹਨਾ?
ਚੰਗੀਆਂ ਵੱਡੀਆਂ ਜੀ, ਹਾਂਜੀ।
ਠੀਕ ਹੈ।
ਹਾਂਜੀ ਹਾਂਜੀ।
ਤੇ ਕਿੰਨਾ ਜਿਹਦੇ ਕੋਲ ਦੁੱਧ ਤਿਆਰ ਹੈ?
ਇਹ ਕੋ ਵੀਰ ਜੀ ਦੁੱਧ ਹੋ ਜੇ ਇੱਕੀ ਹੋ ਜੇ, ਸਾਢੇ ਇੱਕੀ ਹੋ ਜੇ, ਵੀਹ ਕਿਲੋ ਕੋਈ ਮੇਰਾ ਵੀਰ ਲੀਟਰ ਆਪਣੇ ਘਰੋਂ ਲੈ ਕੇ ਆਵੇ, ਲੀਟਰ ਮਾਰ ਕੇ ਖੜੇਗੇ।
ਅੱਛਾ, ਜਿਹੜਾ ਤਿਆਰ ਬਿਲਕੁਲ।
ਹਾਂਜੀ ਹਾਂਜੀ, ਤਿਆਰ ਬਿਲਕੁਲ।
ਸੂਈ ਕਿੰਨੇ ਦਿਨਾਂ ਦੀ ਹੈ?
ਸੂਈ ਦਾ ਬੱਚਾ ਜੇ ਗਾੜੀ ਕੋਈ ਪੰਦਰਾਂ ਦਿਨਾਂ ਦਾ ਲਾ ਲੇ, ਕੋਈ ਵੀਹਾਂ ਦਾ ਲਾ ਲੇ।
ਅੱਛਾ ਜੀ।
ਹਾਂਜੀ ਹਾਂਜੀ, ਆ ਬੱਚਾ ਗਾੜੀ ਜੇ।
ਆਹ ਵੱਛਾ ਕਿ ਵੱਛੀ ਜੀ?
ਬੱਚਾ ਜੇ, ਬੱਚਾ ਜੇ।
ਆਹ ਵੱਛਾ ਜੀ ਇਹਦੇ ਮਗਰ।
ਹਾਂਜੀ ਹਾਂਜੀ।
ਠੀਕ ਹੈ।
ਹਾਂਜੀ ਹਾਂਜੀ।
ਤੇ ਥਣ ਵੀ ਇਹਦੇ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ। ਤੋਰ ਦੋ ਫਿਰ। ਵੀਹ ਲੀਟਰ ਦੁੱਧ ਜਿਹੜਾ ਹੁਣ ਕਹਿੰਦੇ ਵੀ ਹੈਗਾ ਇਹਦੇ ਕੋਲ, ਬਾਕੀ ਹੈਗੀ ਜਰਸੀ ਕ੍ਰੋਸ 'ਚ।
ਬਾਕੀ ਠੰਡੀ ਧੀਰੀ, ਕੋਈ ਉਹੋ ਜਿਹੀ ਗੱਲ ਨਹੀਂ ਗੀ, ਜਦੋਂ ਜਿੱਦਾਂ ਮਰਜ਼ੀ ਬੈਠ ਰਹੋ।
ਠੀਕ ਹੈ। ਹੈਗੀ ਉਤਰੇ ਭਾਵੇਂ ਰੱਸੀ ਸੁੱਟ ਕੇ ਤੇ ਪੈ ਜਾਓ। ਠੀਕ ਹੈ ਜੀ। ਬਾਕੀ ਇਹ ਆ ਵੀ ਦੁੱਧ ਤਿਆਰ ਆ ਜਿਹੜਾ ਇਹਦੇ ਕੋਲ, ਤੇ ਗਰਮੀਆਂ 'ਚ ਚੋਣ ਵਾਲੀ ਗਾਂ ਵਾ। ਇਹਨਾਂ ਦਾ ਦੁੱਧ ਵੀ ਸੰਘਣਾ ਹੁੰਦਾ ਵਾ।
ਗਰਮੀ ਬਹੁਤ ਗਰਮੀ ਨਹਾਉਣੀ ਨਹੀਂ ਗਰਮੀ।
ਕਿੰਨਾ ਫਿਰ ਮੁੱਲ ਰੱਖਣਾ ਵੀਰ ਜੀ ਇਹਦਾ ਆਪਾਂ?
ਹੁਣ ਲੱਸੀ ਨਾ ਕਰ ਲਈਏ,
ਜਾਇਜ਼ ਜੀ ਗੱਲ ਕਰੀਏ,
ਕਰਾ ਲਓ ਮਾਨਤਾਨ, ਕਿੰਨਾ ਕਰਾਉਂਦੀ।
ਕਰ ਦੋ ਆਪ ਹੀ।
ਦੋ ਛੱਡ ਦਈਏ,
ਦੋ ਨਾ ਛੱਡੋ ਕੋਈ, ਛਾਲ ਵੱਡੀ ਮਾਰੋ ਮਾਸਾ।
ਪੰਜ ਹੀ ਛੱਡ ਦਈਏ, ਪਝੱਤਰ ਦੀ ਕਰਾ ਲਓ, ਪਝੱਤਰ ਦੀ ਕਰਾ ਲਓ।
ਕਿੰਨੇ ਦੀ? ਪਝੱਤਰ ਦੀ ਕਰ ਦਈਏ ਛੋਟ ਛਾਟ ਹੋਰ? ਪੰਜ ਹੀ ਹੋਰ ਛੱਡ ਦੋ ਫਿਰ, ਸੱਤਰ ਹਜ਼ਾਰ ਦੀ ਦੇ ਦਈਏ।
ਚਲੋ ਸੱਤਰ ਦੀ। ਹਾਂਜੀ ਹਾਂਜੀ, ਸੱਤਰ ਨੂੰ ਕਰ ਦਾਂਗੇ ਮਾਨਤਾਨ, ਕੋਈ ਮੇ- ਮੇਰਾ ਵੀਰ ਭਰਾ ਆਊ ਨਾ ਚੱਲ ਕੇ।
ਅੱਛਾ, ਖੁੱਲ੍ਹਾ ਕਰ ਦੋਗੇ ਮਨ?
ਹਾਂਜੀ ਹਾਂਜੀ। ਖੁੱਲ੍ਹਾ ਹੀ ਹੋ ਜੂਗਾ।
ਚਲੋ ਕੋਈ ਵੀਰ ਫੋਨ ਲਾਵੇ ਇੱਕ ਵਾਰੀ ਹਨਾ, ਆਪੇ ਫਿਰ ਸੌਦਾ ਮੌਕੇ ਤੇ ਹੋ ਜਾਊਗਾ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਆ ਜਿਹੜੀ ਗਾਂ,
ਇਹ ਵੀਰ ਜੀ ਵਿਸਾਖੀ ਵਾਲੇ ਦਿਨ ਇਹਦੇ ਵੱਛੀ ਦੇ ਦਿਨ ਪੂਰੇ ਜੇ।
ਅੱਛਾ
ਫਾਰਮ ਚੋਂ ਵੱਛੀ ਲਈ ਆ ਤੇ ਤੀਹ ਲੀਟਰ ਦੀ ਵੱਛੀ ਦੀ ਗਰੰਟੀ ਆ।
ਅੱਛਾ
ਪਹਿਲੇ ਸੂਏ ਕੱਢਿਆ ਸਤਾਈ ਅਠਾਈ ਕਿਲੋ ਦੁੱਧ ਇਹਨੇ।
ਅੱਛਾ, ਹੁਣ ਦੂਸਰਾ ਸੂਆ ਹੈ।
ਹਾਂਜੀ ਹਾਂਜੀ। ਐਰਕਾਂ ਪਿਓਰ ਦੂਸਰਾ ਸੂਆ ਜੀ।
ਇਹ ਆ ਵੀ ਮੰਡੀ 'ਚ ਪਾਉਣ ਵਾਲੀ ਗਾਂ ਆ, ਜੇ ਕਿਸੇ ਨੇ ਮੰਡੀ 'ਚ ਜੇ ਕਿਸੇ ਨੇ ਪਾਉਣੀ ਹੋਵੇ।
ਹਾਂਜੀ ਹਾਂਜੀ ਹਾਂਜੀ, ਮੰਡੀ 'ਚ ਪਾਉਣ ਵਾਲੀ ਆ ਇਹ। ਇਹ ਵਿਸਾਖੀ ਵਾਲੇ ਦਿਨ ਇਹਦੇ ਦਿਨ ਪੂਰੇ ਹੁੰਦੇ ਜੀ।
ਅੱਛਾ,
ਹਾਂਜੀ ਹਾਂਜੀ ਹਾਂਜੀ।
ਤੇ ਵਿਸਾਖੀ ਦੇ ਹੀ ਇਹਦੇ ਦਿਨ ਪੂਰੇ ਹੋਣੇ ਆ।
ਆ ਜਾ।
ਅੰਮ੍ਰਿਤਸਰ ਵੱਲਾ ਮੰਡੀ ਵੀ ਹੁਣ ਆਉਣ ਹੀ ਵਾਲੀ ਆ, ਬਸ ਥੋੜੇ ਕੁ ਦਿਨਾਂ ਨੂੰ ਸ਼ੁਰੂ ਹੋ ਜਾਣੀ ਆ। ਤੇ ਚੰਗੇ ਰਿਕਾਰਡ ਵਾਲੀ ਆ ਜਿਹੜੀ ਆ ਵੀ ਵੈੜ। ਬਾਕੀ ਥਣ ਵੀ ਚੰਗਾ ਲੱਗਾ ਵਾ, ਚੰਗੀ ਜੰਮੀ ਪਲੀ ਆ, ਸਾਂਭੀ ਸੁੰਭੀ ਚੰਗੀ ਆ, ਤਿਆਰ ਹੋਣੀ ਆ ਜੇ ਪੂਰੀ।
ਬਾਕੀ ਠੰਡੀ ਧੀਰੀ ਹੈ ਵੀ, ਉਹੋ ਜਿਹੀ ਗੱਲ ਨਹੀਂ।
ਠੀਕ ਆ। ਬਾਕੀ ਇਹੋ ਜਿਹੀਆਂ ਗਾਵਾਂ ਠੰਡੀਆਂ ਹੀ ਹੁੰਦੀਆਂ ਆ। ਆ ਜਾਓ ਲੈ ਆਓ। ਬਾਕੀ ਇਹ ਆ ਵੀ ਕੋਈ ਵੀਰ ਆਣ ਕੇ ਵੇਖੇ ਇੱਕ ਵਾਰੀ, ਆ ਥਣ ਦੇ ਇੱਕ ਵਾਰੀ ਦੇਖ ਸਕਦੇ ਆ, ਚੰਗੇ ਗੈਪ ਤੇ ਜਿਹੜਾ ਥਣ ਲੱਗਾ ਇਹਦਾ। ਤਿਆਰ ਹੋਣੀ ਹੈ ਅਜੇ ਪੂਰੀ ਹੈ। ਤੇ ਇਹਦਾ ਮੁੱਲ ਫਿਰ
ਮੁੱਲ ਇੱਕ ਦਸ ਹੀ ਕਰ ਲਈਏ,
ਕਰ ਦੋ ਕੋਈ ਜਾਇਜ਼ ਜਿਹਾ।
ਕਰਾ ਲਓ ਤੁਸੀਂ।
ਕਿੰਨੇ ਦੀ ਕਰ ਦਈਏ?
ਲੱਖ ਦੀ ਦੇ ਦਈਏ,
ਪੰਜ ਹੋਰ ਛੱਡ ਦਈਏ, ਪਚਾਨਵੇਂ ਹਜ਼ਾਰ ਦੀ ਜਿਹੜੀ ਤੇ।
ਚਲੋ ਪਚਾਨਵੇਂ ਦੇ ਦਾਂਗੇ। ਇਹ 'ਚ ਮੇਰਾ ਵੀਰ ਕੋਈ ਮੰਨਦਾ ਨਹੀਂ ਹੋਣਾ ਜੀ, ਛੋਟ ਛੱਪਾ ਹੀ ਐਵੇਂ ਜ਼ਿਆਦਾ ਨਹੀਂ ਹੋਣਾ।
ਅੱਛਾ ਠੀਕ ਹੈ।
ਹਾਂਜੀ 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 ਹਾਂਜੀ।
ਬਾਕੀ ਇਹ ਆ ਵੀ ਕੋਈ ਵੀਰ ਆਣ ਕੇ ਵੇਖੇ ਇੱਕ ਵਾਰੀ ਜ਼ਰੂਰ। ਅਜੇ ਢਿੱਲਾ ਢੁੱਲਾ ਹਵਾਨੇ 'ਚ ਕਾਫੀ, ਅਜੇ ਕੱਚੀ ਆ, ਚਲੋ ਅਜੇ ਤਿਆਰ ਹੋਣੀ ਆ।
ਤੀਹ ਕਿਲੋ ਦੇ ਮੇਰਾ ਵੀਰ ਕੋਲ ਲਿਖਾ ਕੇ ਲੈ ਜਾ ਮੇਰੇ ਕੋਲ, ਸਟਾਂਪ ਪੇਪਰ ਲੈ ਆਵੇ, ਲਿਖ ਕੇ ਦੇ ਦਾਂਗੇ ਤੀਹ ਕਿਲੋ ਵੱਛੀ ਦੁੱਧ ਦਊ।
ਚਲੋ ਇਹ ਸਾਹ ਵਾਲੀਆਂ ਚੀਜ਼ਾਂ ਵਾ, ਬਾਕੀ ਇਹ ਕੋਈ ਸਾਂਭ ਕਰੂਗਾ ਤੇ ਫੇਰ ਹੀ ਤੀਹ ਕਿੱਲੋ ਚੋਊਗਾ।
ਹਾਂਜੀ ਹਾਂਜੀ। ਜੇ ਸਾਂਭ ਕਰੂ ਤੇ ਤੀਹ ਵੀ ਚਲੋ, ਨਹੀਂ ਤੇ ਇਹਨੇ ਦਸ ਨਹੀਂ ਦੇਣਾ ਜੇ ਕੋਈ ਬੱਠਿਆ ਨਾ ਉਹ ਮੇਰੇ ਕੋਲ ਜਾ ਕੇ।
ਠੀਕ ਹੈ।
ਹਾਂਜੀ ਹਾਂਜੀ
ਬਾਕੀ ਚਲੋ ਜਿੰਨੇ ਇਹੋ ਜਿਹੀ ਵੈੜ ਖੜਨੀ ਹੈ ਸਾਂਭ ਤੇ ਉਹਨੇ ਕਰਨੀ ਹੀ ਕਰਨੀ, ਜਿੰਨੇ ਹੁਣ ਰਕਮ ਖਰਚ ਕੇ ਖੜਨੀ ਆ।
ਹਾਂਜੀ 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 ਹਾਂਜੀ
ਇੱਦਾਂ ਕੋਈ ਵੀ ਨਹੀਂ ਹੁੰਦਾ ਵੀ ਪੈਸੇ ਖਰਚ ਲੂ ਤੇ ਸਾਂਭੂਗਾ ਨਹੀਂ।
ਹਾਂਜੀ ਹਾਂਜੀ।
ਤੇ ਹੁਣ ਇੱਕ ਆ ਜਿਹੜੀ ਆ,
ਸ਼ਹਿਰ ਸ਼ਹਿਰ।
ਇਹ ਬਿਨਾਂ ਬੱਚੇ ਤੋਂ ਹੀ ਆ ਹਨਾ, ਤੋਕੜ ਹੀ ਆ।
ਹਾਂਜੀ ਹਾਂਜੀ। ਠੰਡੀ ਧੀਰੀ ਹੈ ਵੀ ਉਹਦਾ।
ਠੀਕ ਆ, ਐਰ ਸ਼ਹਿਰ ਆ ਤੋਰ ਤੋਂ। ਦੁੱਧ ਕਿੰਨਾ ਜੀ ਇਹਦੇ ਕੋਲ?
ਉਹਦੇ ਕੋਲ ਅੱਠ ਨੌ ਕਿਲੋ ਹੈਗਾ ਜੇ, ਨੌ ਕਿਲੋ ਲਾਓ ਤੁਸੀਂ, ਅੱਠ ਜਾਂ ਨੌ ਜੀ।
ਅੱਠ ਅੱਠ ਨੌ ਕਿੱਲੋ ਦੇ ਕਰੀਬ ਜਿਹੜਾ ਕਹਿੰਦੇ ਵੀ ਹੈਗਾ, ਹੈਗੀ ਐਰ ਸ਼ਹਿਰ ਆ ਤਾਂ। ਇਹਨਾਂ ਗਾਵਾਂ ਦੀ ਇੱਕ ਵੱਖਰੀ ਡਿਮਾਂਡ ਹੀ ਹੁੰਦੀ ਹੈ। ਕੱਦ ਕਾਠ ਇਹਦਾ ਵੀ ਉਹਨਾਂ ਵਰਗਾ ਹੀ ਆ। ਆਹ ਦੇਖ ਸਕਦੇ ਥਣ ਦੇ ਲਾਗੇ ਦਾ।
ਤੇ ਹਵਾਨਾ ਵੀ ਤਾਂ ਕਰੀ ਦੇਖ ਸਕਦੇ ਆ। ਤੇ ਇਹਦਾ ਇਹਦਾ ਮੁੱਲ ਫਿਰ
ਮੁੱਲ ਇਹਦਾ ਕਰ ਲਈਏ ਪੈਂਤੀ ਹਜ਼ਾਰ ਰੁਪਈਆ।
ਕਰ ਦੋ ਕੋਈ ਮਾਨਤਾ ਨਾ ਉਹਦਾ।
ਕਰਾ ਲਓ ਕਿੰਨਾ ਕਰਾਉਂਦੇ।
ਬੱਤੀ ਦੇ ਦਈਏ?
ਪੂਰੇ ਤੀਹ ਹਜ਼ਾਰ ਦੀ ਵੱਛੀ ਦੇ ਦਾਂਗੇ।
ਅੱਛਾ, ਤੀਹ ਹਜ਼ਾਰ ਦੀ ਦੇ ਦੋਗੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਹੁਣ ਦੁੱਧ ਕਿੰਨਾ ਚਵਾ ਦੋਗੇ ਘਰੋਂ?
ਹੁਣ ਨੌ ਕਿਲੋ ਦੁੱਧ ਮੇਰਾ ਵੀਰ ਕੋਈ ਆਪਣਾ ਲੀਟਰ ਮਾਰ ਕੇ ਲੈ ਜਾਏ।
ਅੱਛਾ, ਨੌ ਲੀਟਰ ਚਵਾ ਦੋਗੇ।
ਆਨਲਾਈਨ ਅੱਠ ਕਿਲੋ ਦੀ ਗਰੰਟੀ ਦਾਂਗੇ। ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਜੀ, ਮੇਰਾ ਵੀਰ ਕੋਈ ਆਵੇ ਦੋ ਟਾਈਮ ਜੋ ਕੇ ਤਸੱਲੀ ਕਰਕੇ ਆਪਣੀ।
ਠੀਕ ਹੈ।
ਹਾਂਜੀ, ਵੇਖ ਜਾਂਚ ਕੇ ਗੱਭਣ ਪਾਸ ਕਰਕੇ ਖੜੇਗੇ।
ਠੀਕ ਹੈ।
ਹਾਂਜੀ ਹਾਂਜੀ।
ਠੀਕ ਹੈ ਜੀ। ਬਾਕੀ ਇੱਥੇ ਆਓ, ਆਪਣੀ ਵੇਚ ਚਾਖ ਕੇ ਤਸੱਲੀ ਕਰਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।
ਲਓ ਬੱਕਰੀਆਂ ਭਾਜੀ।
ਆਹ ਦੋ ਬੱਕਰੀਆਂ ਵੀ ਜਿਹੜੀਆਂ ਕਹਿੰਦੇ ਕਿ ਪਾ ਦੇਣੀਆਂ ਵਾ।
ਇਹਦਾ ਆ ਬੱਚਾ ਦੇ।
ਅੱਛਾ।
ਹਾਂਜੀ ਹਾਂਜੀ।
ਠੀਕ ਹੈ।
ਇਹਦੇ ਕੋਲ ਦੁੱਧ ਹੈਗਾ ਜੀ ਕੋਈ ਤਿੰਨ ਸਾਢੇ ਤਿੰਨ ਕਿਲੋ।
ਅੱਛਾ, ਤਿੰਨ ਸਾਢੇ ਤਿੰਨ ਕਿੱਲੋ ਹੈਗਾ ਦੁੱਧ।
ਹਾਂਜੀ ਹਾਂਜੀ ਹਾਂਜੀ, ਤਿੰਨ ਕਿਲੋ ਮੰਨ ਕੇ ਚਲੋ।
ਅੱਛਾ।
ਹਾਂਜੀ।
ਠੀਕ, ਤੇ ਇਹਦਾ ਮੁੱਲ ਫਿਰ?
ਦੇ ਦਈਏ ਵੀਹ ਹਜ਼ਾਰ ਦੀ।
ਇਹ ਤੁਹਾਨੂੰ ਹੀ ਪਤਾ ਜੀ, ਇਹਨਾਂ ਬਾਰੇ ਸਾਨੂੰ ਘੱਟ ਹੀ ਪਤਾ ਜੀ।
ਉਹ ਅਸੀਂ ਵੀ ਕਿਸੇ ਕੋਲ ਲੈਂਦੀ, ਮੈਂ ਕਿਹਾ ਚੱਲ ਦੇ ਕੇ ਪਰਾਂ ਮਾਰੀ, ਸਾਡੇ ਕੋਲ ਸਾਂਭੀ ਸੁੰਭੀ ਜਾਣੀ ਆ।
ਅੱਛਾ, ਦੋਵੇਂ ਦੇ ਦੇਣੇ ਇਕੱਠੇ ਹੀ?
ਹਾਂਜੀ ਹਾਂਜੀ। ਦੋਵੇਂ ਦੇ ਦੇਣੇ ਦੋਵੇਂ।
ਅੱਛਾ,
ਹਾਂਜੀ ਹਾਂਜੀ ਹਾਂਜੀ।
ਕਿੰਨੇ ਦੀ ਦੇ ਦੇਣੀ? ਜੱਸ ਨੂੰ ਦੇ ਕਰ ਦੋ।
ਅਠਾਰਾਂ ਹਜ਼ਾਰ ਦੀ ਦੇ ਦਾਂਗੇ ਦੋਵੇਂ।
ਅੱਛਾ, ਅਠਾਰਾਂ ਹਜ਼ਾਰ ਦਾ ਜੋੜਾ ਹੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਚਲੋ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ।